ਹਾਂਜੀ ਦੋਸਤੋ, M D job alerts channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮਾਨਸਾ ਵਾਸੀਆਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈਗੀ ਹੈ ਜੀ। ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ, ਜੋ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਸਾਈ ਮੰਦਿਰ ਬਣਨ ਜਾ ਰਿਹਾ ਸੀ ਜੋ ਮਾਨਸਾ ਕੈਂਚੀਆਂ ਦੇ ਉੱਤੇ, ਜੋ ਬਿਲਕੁਲ ਮਾਨਸਾ ਦੇ ਵਿੱਚ ਮਾਨਸਾ ਕੈਂਚੀਆਂ ਦੇ ਉੱਤੇ ਜੋ ਮਾਰਕੀਟ ਬਣ ਰਹੀ ਸੀ, ਆਊਟਲੈਟ ਬਣ ਰਹੇ ਸੀ, ਉਸ ਦੇ ਬਿਲਕੁਲ ਸਾਹਮਣੇ ਬਣ ਰਿਹਾ ਸੀ। ਉਸ ਦਾ ਕੰਮ ਹੈ ਜੋ ਮੁਕੰਮਲ ਹੋ ਚੁੱਕਿਆ ਅਤੇ ਉਸ ਦੇ ਜੋ ਪੋਸਟਰ ਨੇ ਉਹ ਵੀ ਲੱਗ ਚੁੱਕੇ ਨੇ, ਜਿਸ ਦੇ ਵਿੱਚ ਸ੍ਰੀ ਸਾਈ ਮੰਦਰ ਪ੍ਰਾਣ ਪ੍ਰਤਿਸ਼ਠਾ ਕੀ ਹਾਰਦਿਕ ਸ਼ੁਭਕਾਮਨਾਏਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਲਿਖਿਆ ਹੋਇਆ। ਤੇ ਨੌਂ ਜੂਨ ਨੂੰ ਜੋ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਸ੍ਰੀ ਸਾਈ ਮੰਦਰ ਵਿਖੇ ਜੀ, ਤੁਸੀਂ ਦੇਖ ਸਕਦੇ ਹੋ ਤੇ ਪੂਰਾ ਕੰਪਲੀਟ ਹੋ ਚੁੱਕਿਆ ਜੀ, ਮੁਕੰਮਲ ਹੋ ਚੁੱਕਿਆ ਸ੍ਰੀ ਸਾਈ ਮੰਦਰ। ਇਹ ਸਾਰੇ ਹੀ ਸਾਈ ਭਗਤਾਂ ਦੇ ਲਈ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ, ਜੋ ਸਾਡੇ ਸਿੰਗਲ ਸਟਾਰ ਗਰੁੱਪ ਜਿਨ੍ਹਾਂ ਦੇ ਸਕੂਲ ਨੇ, ਹਸਪੀਟਲ ਨੇ, ਉਹਨਾਂ ਦੇ ਵੱਲੋਂ ਇਹ ਬਹੁਤ ਵਧੀਆ ਪਹਿਲ ਕਦਮੀ ਕੀਤੀ ਗਈ ਹੈ, ਜੋ ਕਿ ਮਾਨਸਾ ਕੈਂਚੀਆਂ ਦੇ ਉੱਤੇ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ ਜੋ ਸ੍ਰੀ ਸਾਈ ਮੰਦਰ ਬਣਾਇਆ ਗਿਆ ਹੈਗਾ ਜੀ, ਜਿਸ ਦੇ ਵਿੱਚ ਜੋ ਪ੍ਰਾਣ ਪ੍ਰਤਿਸ਼ਠਾ ਹੈਗੀ ਆ ਉਹ ਨੌਂ ਜੂਨ ਦੋ ਹਜ਼ਾਰ ਪੱਚੀ ਵਾਲੇ ਦਿਨ, ਜੋ ਕਿ ਪੱਚੀ ਦੋ ਹਜ਼ਾਰ ਪੱਚੀ ਨੂੰ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਸ੍ਰੀ ਸਾਈ ਮੰਦਰ। ਤੁਸੀਂ ਦੇਖ ਸਕਦੇ ਹੋ ਪੂਰਾ ਕੰਪਲੀਟ ਮੁਕੰਮਲ ਹੋ ਚੁੱਕਿਆ ਜੀ ਤੇ ਤਿਆਰੀਆਂ ਜੋ ਚੱਲ ਰਹੀਆਂ ਨੇ। ਇਹ ਸ੍ਰੀ ਸਾਈ ਮੰਦਰ ਦੇਖ ਸਕਦੇ ਹੋ, ਜੋ ਕਿ ਮਾਨਸਾ ਸਿਰਸਾ ਰੋਡ ਦੇ ਉੱਤੇ ਸਾਹਮਣੇ ਮਾਰਕੀਟ ਬਣ ਰਹੀ ਹੈਗੀ ਹੈ ਜੀ, ਆਊਟਲੈਟ ਬਣ ਰਹੇ ਨੇ, ਉਸ ਦੇ ਬਿਲਕੁਲ ਸਾਹਮਣੇ ਸਾਈ ਮੰਦਰ ਬਣ ਰਿਹਾ ਸੀ, ਉਹ ਮੁਕੰਮਲ ਹੋ ਚੁੱਕਿਆ ਹੈ ਜੀ। ਸ੍ਰੀ ਸਾਈ ਭਗਤਾਂ ਨੂੰ ਸਾਰਿਆਂ ਨੂੰ ਬਹੁਤ ਇੰਤਜ਼ਾਰ ਸੀ, ਸਾਰੇ ਲੋਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਕਦੋਂ ਇਹ ਸ੍ਰੀ ਸਾਈ ਮੰਦਰ ਬਣ ਕੇ ਕੰਪਲੀਟ ਹੋਵੇਗਾ ਤੇ ਅਸੀਂ ਸਾਈਂ ਜੀ ਦੇ ਦਰਸ਼ਨ ਕਰਾਂਗੇ। ਤੇ ਸਾਰਿਆਂ ਲਈ ਇਹ ਖੁਸ਼ਖਬਰੀ ਹੈਗੀ ਹੈ ਕਿ ਜੋ ਸਾਈ ਮੰਦਰ ਹੈਗਾ ਉਹ ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਜੋ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਉੱਥੇ ਜੀ, ਉਸ ਤੋਂ ਬਾਅਦ ਸਾਰੇ ਹੀ ਦਰਸ਼ਨ ਕਰ ਸਕਣਗੇ ਜੀ ਸ੍ਰੀ ਸਾਈ ਬਾਬਾ ਜੀ ਦੇ ਨੇ, ਤੇ ਸਾਰੇ ਹੀ ਸਾਈ ਭਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈਗੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਆਊਟਲੈਟ ਜੋ ਬਣ ਰਿਹਾ ਹੈ ਜੀ, ਮਾਰਕੀਟ ਬਣ ਰਹੀ ਹੈ, ਜਿਸ ਦੇ ਸਾਹਮਣੇ ਬਿਲਕੁਲ ਸਾਹਮਣੇ ਜੋ ਸਾਈ ਮੰਦਰ ਬਣ ਰਿਹਾ ਹੈ, ਉਸ ਦੇ ਜੋ ਪੋਸਟਰ ਵੀ ਤੁਸੀਂ ਫਲੈਕਸ ਦੇਖ ਸਕਦੇ ਹੋ, ਉਸ ਦੇ ਉੱਤੇ ਲਿਖਿਆ ਹੈਗਾ ਸ੍ਰੀ ਸਾਈ ਮੰਦਰ ਪ੍ਰਾਣ ਪ੍ਰਤਿਸ਼ਠਾ ਕੀ ਹਾਰਦਿਕ ਸ਼ੁਭਕਾਮਨਾਏਂ, ਜੋ ਕਿ ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਲੋਕ ਅਰਪਣ ਹੋ ਰਿਹਾ ਜੀ। ਤੁਸੀਂ ਜਾ ਕੇ ਦਰਸ਼ਨ ਕਰ ਸਕੋਗੇ ਸ੍ਰੀ ਸਾਈ ਮੰਦਰ ਜੀ ਦੇ। ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਹੀ ਹਾਰਦਿਕ ਸ਼ੁਭਕਾਮਨਾ ਸਾਰੇ ਹੀ ਮਾਨਸਾ ਵਾਸੀਆਂ ਨੂੰ। ਬਹੁਤ ਵਧੀਆ ਜੋ ਉਪਰਾਲਾ ਕੀਤਾ ਗਿਆ ਸਿੰਗਲ ਸਟਾਰ ਗਰੁੱਪ ਦੇ ਵੱਲੋਂ ਜੀ, ਇਹ ਸ੍ਰੀ ਸਾਈ ਮੰਦਰ ਜੋ ਲੋਕ ਅਰਪਣ ਕਰ ਰਹੇ ਨੇ, ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਜੀ। ਤੁਸੀਂ ਦੇਖ ਸਕਦੇ ਹੋ ਬਰਨਾਲਾ ਮਾਨਸਾ ਸਿਰਸਾ ਰੋਡ ਦੇ ਉੱਤੇ ਇਹ ਸਥਿਤ ਹੈਗਾ ਜੀ, ਜੋ ਨਵੀਂ ਮਾਰਕੀਟ ਬਣ ਰਹੀ ਹੈ ਉਸ ਦੇ ਬਿਲਕੁਲ ਸਾਹਮਣੇ ਜੀ। ਬਹੁਤ ਬਹੁਤ ਧੰਨ।